ਕੋਈ ਲਫ਼ਜ਼ ਨਹੀਂ ਹੈਗੇ ਜੀ, ਗੱਲ ਕਰਕੇ ਮਨ ਭਰ ਆਉਂਦਾ ਵਾ। ਇਹ ਬਹੁਤ ਵੱਡੀ ਜਿਹੜੀ ਲਾਸਾਨੀ ਸ਼ਹਾਦਤ ਆ, ਇਹ ਅਸੀਂ ਇਹਦੇ ਵਿੱਚ ਸ਼ਬਦ ਬੋਲਦੇ ਆ, ਸਾਡਾ ਮਨ ਭਰ ਆਉਂਦਾ ਜੀ।
ਕੋਈ ਆਪਣੇ ਦੋ ਦੋ ਚਵਾਨੀਆਂ, ਮਤਲਬ ਦੋ ਪੈਸੇ ਵੀ ਨਹੀਂ ਛੱਡਦਾ, ਤੇ ਉਹਨਾਂ ਨੇ ਆਪਣੇ ਮਤਲਬ ਕੌਮ ਲਈ ਚਾਰੇ ਪੁੱਤਰ ਵਾਰ ਦਿੱਤੇ, ਤਾਂ ਅਸੀਂ ਤਾਂ ਉਹਨਾਂ ਦੇ ਮੁਕਾਬਲੇ ਵਿੱਚ ਮਤਲਬ ਕੋਈ ਵੀ ਮੁਕਾਬਲਾ ਉਹਨਾਂ ਦਾ ਕੋਈ ਕਰ ਨਹੀਂ ਸਕਦਾ।
ਇਹ ਸਾਡੇ ਜਿਹੜੇ ਇਹ ਆਪਣੇ ਐਜੂਕੇਸ਼ਨ ਅਦਾਰੇ ਆ, ਉਹਨਾਂ ਨੂੰ ਬੇਨਤੀ ਵੀ ਕਰਾਂਗਾ ਵੀ ਸਕੂਲ ਦੇ ਵਿੱਚ ਇਸ ਸ਼ਹਾਦਤ ਨੂੰ ਕਲਾਸ ਵਿੱਚ ਇੱਕ ਇਹ ਜ਼ਰੂਰੀ ਇਹ ਵਿਸ਼ੇ ਤੌਰ ਤੇ ਇਹ ਹੋਣਾ ਚਾਹੀਦਾ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਇਸ ਸ਼ਹਾਦਤ ਬਾਰੇ ਗਿਆਨ ਹੋਣਾ ਚਾਹੀਦਾ ਜੀ।
ਹਰ ਸਾਲ ਦੀ ਤਰ੍ਹਾਂ ਸ਼ਹੀਦੀ ਸਭਾ ਦੇ ਦੌਰਾਨ ਇੱਥੇ ਨਗਰ ਨਿਗਮ ਜ਼ੋਨ ਬੀ ਵੱਲੋਂ ਲੰਗਰ ਲਗਾਇਆ ਜਾਂਦਾ ਹੈ। ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ, ਉਹਨਾਂ ਦੀ ਕੁਰਬਾਨੀਆਂ ਨੂੰ ਯਾਦ ਕਰਦੇ ਹੋਏ ਜਿਹੜਾ ਹੈ ਅਸੀਂ ਸੇਵਾ ਕਰਦੇ ਹਾਂ।
ਤਸਵੀਰ ਹੈ ਜੋ ਤੁਹਾਨੂੰ ਦਿਖਾਈ ਜਾ ਰਹੀ ਹੈ, ਲੰਗਰ ਵਰਤਾਇਆ ਜਾ ਰਿਹਾ, ਉਹ ਤਸਵੀਰ ਦਿਖਾਈ ਜਾ ਰਹੀ ਹੈ। ਪ੍ਰਣਾਮ ਸ਼ਹੀਦਾਂ ਨੂੰ ਵੀ ਕਵਾਂਗੇ, ਕਿਉਂਕਿ ਜੁਝਾਰ ਸਿੰਘ, ਜੁਝਾਰ ਸਿੰਘ, ਫਤਿਹ ਸਿੰਘ ਜੀ, ਤਮਾਮ ਉਹ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ। ਕਾਰਪੋਰੇਸ਼ਨ ਦੇ ਮੁਲਾਜ਼ਮਾਂ ਵੱਲੋਂ ਇਹ ਸੇਵਾ ਕੀਤੀ ਜਾ ਰਹੀ ਹੈ ਕਿ ਸਭਾ ਚੱਲ ਰਹੀ ਹੈ। ਸਭਾ ਵੀ ਚੱਲਣੀਆਂ ਸ਼ੁਰੂ ਹੋ ਚੁੱਕੀਆਂ, ਕਿਉਂਕਿ 25 ਤੋਂ ਸਭਾ ਚੱਲਣੀ ਸ਼ੁਰੂ ਹੋ ਗਈ ਸੀਗੀ। ਕਾਰਪੋਰੇਸ਼ਨ ਨੇ ਅੱਜ ਮਿੱਥਿਆ ਸੀਗਾ ਕਿ ਲੰਗਰ ਸੇਵਾ ਕਰਨੀ ਹੈ।
ਬਿਲਕੁਲ ਜੀ ਬਿਲਕੁਲ, ਅਸੀਂ ਹਰ ਸਾਲ ਦੀ ਤਰ੍ਹਾਂ ਸ਼ਹੀਦੀ ਸਭਾ ਦੇ ਦੌਰਾਨ ਇੱਥੇ ਨਗਰ ਨਿਗਮ ਜ਼ੋਨ ਬੀ ਵੱਲੋਂ ਲੰਗਰ ਲਗਾਇਆ ਜਾਂਦਾ ਹੈ। ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ, ਉਹਨਾਂ ਦੀ ਕੁਰਬਾਨੀਆਂ ਨੂੰ ਯਾਦ ਕਰਦੇ ਹੋਏ ਜਿਹੜਾ ਹੈ ਅਸੀਂ ਸੇਵਾ ਕਰਦੇ ਹਾਂ।
ਉਹਦੀ ਠੰਡੀਆਂ ਰਾਤਾਂ, ਲੇਕਿਨ ਅੱਜ ਤਾਂ ਜੈਕਟਾਂ ਵੀ ਪਾਈ ਜਾਂਦੀਆਂ, ਲੇਕਿਨ ਉਹਨਾਂ ਨੂੰ ਉਸ ਦੇ ਵਿੱਚ ਰੱਖਿਆ ਗਿਆ ਸੀ ਜਿੱਥੇ ਠੰਡੀਆਂ ਹਵਾਵਾਂ ਸੀਗੀਆਂ। ਲੇਕਿਨ ਕਿੱਦਾਂ ਦੇਖਦੇ ਹੋ, ਅੱਜ ਸਾਡੀ ਸੰਸਕ੍ਰਿਤੀ ਕਿੱਥੇ ਜਾ ਚੁੱਕੀ ਹੋਈ ਹੈ ਅੰਮ੍ਰਿਤ ਜੀ?
ਸੰਸਕ੍ਰਿਤੀ ਹੁਣ ਤਾਂ ਬਹੁਤ ਕਲਯੁੱਗ ਦਾ ਸਮਾਂ ਹੈ। ਉਹ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜੀ ਉਸ ਸਮੇਂ ਆਪਣੇ ਪੁੱਤਰ ਹੀ ਵਾਰ ਦਿੱਤੇ, ਉਸ ਦਾ ਤਾਂ ਕੋਈ ਮੁਕਾਬਲਾ ਨਹੀਂ ਹੈ। ਉਹ ਨਾ ਅੱਜ ਤੱਕ, ਅੱਜ ਮਤਲਬ ਸਾਰਾ ਜ਼ਮਾਨਾ ਜਿਹੜਾ ਹੈ ਉਹ ਸਾਰਾ ਮਟੀਰੀਅਲਿਸਟਿਕ ਹੋ ਚੁੱਕਿਆ ਹੈ। ਕੋਈ ਆਪਣੇ ਦੋ ਦੋ ਚਵਾਨੀਆਂ, ਮਤਲਬ ਦੋ ਪੈਸੇ ਵੀ ਨਹੀਂ ਛੱਡਦਾ, ਤੇ ਉਹਨਾਂ ਨੇ ਆਪਣੇ ਮਤਲਬ ਕੌਮ ਲਈ ਚਾਰੇ ਪੁੱਤਰ ਵਾਰ ਦਿੱਤੇ, ਤਾਂ ਅਸੀਂ ਤਾਂ ਉਹਨਾਂ ਦੇ ਮੁਕਾਬਲੇ ਵਿੱਚ ਮਤਲਬ ਕੋਈ ਵੀ ਮੁਕਾਬਲਾ ਉਹਨਾਂ ਦਾ ਕੋਈ ਕਰ ਨਹੀਂ ਸਕਦਾ। ਤੇ ਬਸ ਇਸੀ ਮੌਕੇ ਤੇ।
ਮੌਕੇ ਤੇ ਮਤਲਬ ਅੱਜ ਸੇਵਾ ਕੀਤੀ ਜਾ ਰਹੀ ਹੈ ਲਗਾਤਾਰ, ਹੁਣ 2 ਦਿਨ ਲੰਗਰ ਹੋਰ ਚੱਲੇਗਾ?
ਹਾਂਜੀ ਹਾਂ, ਅੱਜ ਤੋਂ ਸ਼ੁਰੂ ਹੋਇਆ ਤਾਂ ਲੰਗਰ ਜਿਹੜਾ ਹੈ ਚੱਲੇਗਾ ਜੀ।
ਬਿਲਕੁਲ। ਕਿੱਦਾਂ ਦੇਖਦੇ ਹੋ, 9 ਸਾਲ ਤੇ 6 ਸਾਲ ਮਹਿਜ਼ ਉਮਰ ਛੋਟੀ ਹੁੰਦੀ, ਬਹੁਤ ਛੋਟੀ ਹੁੰਦੀ ਹੈ, ਜਦੋਂ ਜਿੰਦਾ ਨੀਹਾਂ ਚਿਣਵਾ ਦਿੱਤਾ ਜਾਂਦਾ ਹੈ।
ਕੋਈ ਲਫ਼ਜ਼ ਨਹੀਂ ਹੈਗੇ ਜੀ, ਗੱਲ ਕਰਕੇ ਮਨ ਭਰ ਆਉਂਦਾ ਵਾ। ਇਹ ਬਹੁਤ ਵੱਡੀ ਜਿਹੜੀ ਲਾਸਾਨੀ ਸ਼ਹਾਦਤ ਆ, ਇਹ ਅਸੀਂ ਇਹਦੇ ਵਿੱਚ ਸ਼ਬਦ ਬੋਲਦੇ ਆ, ਸਾਡਾ ਮਨ ਭਰ ਆਉਂਦਾ ਜੀ। ਇਹ ਬਹੁਤ ਵੱਡੀ ਮਾਲਕ ਨੇ ਕੁਰਬਾਨੀ ਕੀਤੀ ਹੈ ਸਾਡੀ ਮਸ਼ੂਕਤਾਂ ਨੂੰ। ਮੈਂ ਇੱਕ ਸਾਰੀ ਸਮਾਜ ਨੂੰ ਇਹ ਇੱਕ ਬੇਨਤੀ ਕਰਾਂਗਾ ਵੀ ਇਸ ਦਿਨ ਨੂੰ ਮਾਲਕ ਦਾ ਨਾਮ ਲੈ ਕੇ ਸਿਮਰਨ ਕਰਕੇ ਇਸ ਦਿਨ ਨੂੰ ਲੰਘਾਇਆ ਜਾਵੇ ਤੇ ਸੱਚ ਪਿਆਰ ਪ੍ਰਤੀਕ ਹੋਣਾ ਚਾਹੀਦਾ ਸਾਨੂੰ।
ਵਾਹਿਗੁਰੂ ਵਾਹਿਗੁਰੂ ਕਹਿ ਕੇ ਬਿਲਕੁਲ। ਦੀਵਾਰਾਂ ਚਲੇ ਗਏ ਸੀਗੇ, ਜਦੋਂ ਅੱਧੀ ਦੀਵਾਰ ਪਹੁੰਚਦੀ ਹੈ, ਦੀਵਾਰ ਢਹਿ ਜਾਂਦੀ ਹੈ, ਲੇਕਿਨ ਉਹ ਪਲ ਵੀ ਜਦੋਂ ਸੁਣਿਆ ਜਾਂਦਾ, ਇਤਿਹਾਸ ਸੁਣਿਆ ਜਾਂਦਾ, ਤਾਂ ਰੂਹ ਕੰਡੇ ਖੜੇ ਹੋ ਜਾਂਦੇ ਸਰੀਰ ਦੇ ਕਿ ਉਹ ਛੋਟੀ ਮਹਿਜ਼ ਛੋਟੀ ਉਮਰ 'ਚ। ਅੱਜ ਨੂੰ ਤਾਂ ਬੱਚੇ ਤਾਂ ਇੱਦਾਂ ਘੁੰਮਦੇ ਫਿਰਦੇ ਨੇ, ਬੱਚਿਆਂ ਨੂੰ ਮਾਤਾ ਪਿਤਾ ਨਾਲ ਕੁਛ ਲੈਣ ਦੇ ਨਹੀਂ, ਉਹ ਤਾਂ ਕੌਮ ਲਈ ਇਹ ਸਾਰਾ ਕੁਝ ਵਾਰ ਗਏ।
ਇਹ ਮਾਲਕ ਨੇ ਸਾਰੇ ਸਾਡੇ ਸਮਾਜ ਨੂੰ ਸੁਰੱਖਿਅਤ ਰੱਖਣ ਲਈ ਕੁਰਬਾਨੀ ਦਿੱਤੀ ਆ। ਸਾਨੂੰ ਇਸ ਕੁਰਬਾਨੀ ਤੋਂ ਸੇਧ ਲੈਣੀ ਚਾਹੀਦੀ ਆ ਤੇ ਸਮਾਜ ਦੇ ਵਿੱਚ ਅਸੀਂ ਆਪਣੇ ਸਮਾਜ ਦੇ ਵਿੱਚ ਇਸ ਲਾਸਾਨੀ ਸ਼ਹਾਦਤ ਨੂੰ ਯਾਦ ਕਰਦੇ ਹੋਏ, ਮਾਲਕ ਦਾ ਸਿਮਰਨ ਕਰਦੇ ਹੋਏ ਦਿਨ ਨੂੰ ਯਾਦ ਕਰਨਾ ਚਾਹੀਦਾ ਜੀ।
ਮੈਂ ਆਪਣੇ ਵੱਲੋਂ ਨਹੀਂ ਕਹਾਂਗਾ, ਮੈਂ ਪੂਰੇ ਸਮਾਜ ਨੂੰ ਕਹਿਣਾ ਚਾਹੁੰਦਾ, ਅਸੀਂ ਕੁਝ ਅਸੀਂ ਇਤਿਹਾਸ ਦੇ ਜਾਣੂ ਕਰਾਈਏ ਹਰ ਕਿਸੇ ਨੂੰ, ਜਿਹੜੇ ਅੱਜ ਸਕੂਲਾਂ ਦੇ ਵਿੱਚ ਇਤਿਹਾਸ ਨਾਲ ਜਾਣੂ ਨਹੀਂ ਹੈ ਉਹਨਾਂ ਨੂੰ ਜਾਣੂ ਕਰਾਈਏ। ਐਸਾ ਕੁਝ ਮਿੱਥੀਏ ਕਿ ਮਤਲਬ ਹਰ ਸਕੂਲ ਦੇ ਵਿੱਚ ਐਜੂਕੇਸ਼ਨ ਹੋਵੇ ਕਿ ਉਹ ਸ਼ਹਾਦਤਾਂ ਬਾਰੇ ਪਤਾ ਲੱਗ ਸਕੇ।
ਇਹ ਤੁਹਾਡਾ ਬਹੁਤ ਵਧੀਆ ਸਵਾਲ ਆ ਜੀ। ਇਹ ਚੀਜ਼ ਬਿਲਕੁਲ ਹੋਣੀ ਚਾਹੀਦੀ ਆ। ਮੈਂ ਤੁਹਾਡੇ ਮੀਡੀਆ ਰਾਹੀਂ ਇਹ ਸਾਡੇ ਜਿਹੜੇ ਇਹ ਆਪਣੇ ਐਜੂਕੇਸ਼ਨ ਅਦਾਰੇ ਆ, ਉਹਨਾਂ ਨੂੰ ਬੇਨਤੀ ਵੀ ਕਰਾਂਗਾ ਵੀ ਸਕੂਲ ਦੇ ਵਿੱਚ ਇਸ ਸ਼ਹਾਦਤ ਨੂੰ ਕਲਾਸ ਵਿੱਚ ਇੱਕ ਇਹ ਜ਼ਰੂਰੀ ਵਿਸ਼ੇ ਤੌਰ 'ਤੇ ਇਹ ਹੋਣਾ ਚਾਹੀਦਾ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਇਸ ਸ਼ਹਾਦਤ ਬਾਰੇ ਗਿਆਨ ਹੋਣਾ ਚਾਹੀਦਾ ਜੀ।
ਪਹਿਲੀ ਪਾਤਸ਼ਾਹੀ ਤੋਂ ਲੈ ਕੇ 10ਵੀਂ ਪਾਤਸ਼ਾਹੀ ਤੱਕ ਵੀ ਐਸੀ ਕੁਝ ਬੁੱਕਸ ਹੋਣੀਆਂ ਚਾਹੀਦੀਆਂ ਜਿਹੜੀ ਹਰ ਸਕੂਲ ਦੇ ਵਿੱਚ ਹੋਣੀ ਚਾਹੀਦੀ ਹੈ, ਪਤਾ ਲੱਗ ਸਕੇ ਪੰਜਾਬ ਦੀ ਵਿਰਾਸਤ ਦਾ ਪਤਾ ਲੱਗ ਸਕੇ ਨਾ ਪੰਜਾਬ ਦੀ ਵਿਰਾਸਤ। ਇਹ ਕਈ ਐਸੇ ਲੀਡਰ ਆਏ ਨੇ, ਮੈਂ ਕਹਿਣਾ ਨਹੀਂ ਚਾਹੁੰਦਾ ਸੀਗਾ ਕਿ ਐਜੂਕੇਸ਼ਨ ਮੰਤਰੀ ਹੋ ਜਾਂਦੇ ਨੇ, ਉਹਨਾਂ ਨੂੰ ਵੀ ਉਪਰਾਲੇ ਕਰਨੇ ਚਾਹੀਦੇ ਨੇ ਕਿ ਨਹੀਂ ਕਰਨੇ ਚਾਹੀਦੇ?
ਬਿਲਕੁਲ ਜੀ ਬਿਲਕੁਲ, ਤੁਹਾਡਾ ਸਵਾਲ ਬਿਲਕੁਲ ਸਹੀ ਹੈ। ਬਿਲਕੁਲ ਉਪਰਾਲੇ ਕਰਨੇ ਚਾਹੀਦੇ ਹੈ ਤਾਂ ਹੀ ਸਾਡੇ ਆਉਣ ਵਾਲੀ ਪੀੜ੍ਹੀ ਨੂੰ ਸੇਧ ਮਿਲ ਸਕੂਗੀ ਜੀ।
ਬਿਲਕੁਲ। ਤਸਵੀਰ ਜਿਹੜੀ ਤੁਹਾਨੂੰ ਦਿਖਾਈ ਜਾ ਰਹੀ ਹੈ, ਬੜਾ ਸੋਹਣਾ ਗੁਰੂ ਦਾ ਲੰਗਰ ਹੈ। ਪ੍ਰਣਾਮ ਸ਼ਹੀਦਾਂ ਨੂੰ ਇਸ ਕਰਕੇ ਹੈ ਕਿ ਉਹਨਾਂ ਕਰਕੇ ਹੀ ਅੱਜ ਅਸੀਂ ਖੁੱਲ੍ਹਾ ਸਾਹ ਲੈ ਰਹੇ ਹਾਂ, ਨਹੀਂ ਤਾਂ ਅੱਜ ਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਕੀ ਹਾਲਾਤ ਹੋ ਜਾਣੇ ਸੀਗੇ। ਪ੍ਰਣਾਮ ਕਰਦੇ ਹਾਂ ਛੋਟੇ ਚਾਰ ਸਾਹਿਬਜ਼ਾਦਿਆਂ ਨੂੰ, ਪਹਿਲੀ ਪਾਤਸ਼ਾਹੀ ਤੋਂ ਲੈ ਕੇ 10ਵੀਂ ਪਾਤਸ਼ਾਹੀ ਨੂੰ ਪ੍ਰਣਾਮ ਕਰਦੇ ਹਾਂ, ਜਿਨ੍ਹਾਂ ਨੇ ਸਾਰਾ ਇੱਕ ਪੂਰਾ ਦਾ ਪੂਰਾ ਪਰਿਵਾਰ ਜਿਹੜਾ ਸ਼ਹੀਦ ਹੋ ਗਿਆ ਸੀਗਾ ਕਿ ਕੌਮ ਦੀ ਖਾਤਰ। ਲੇਕਿਨ ਉਸ ਤਰ੍ਹਾਂ ਵੀ ਸਾਨੂੰ ਸਿੱਖਿਆ ਮੰਤਰੀ ਨੂੰ ਚਾਹੀਦਾ ਕਿ ਹਰ ਸਕੂਲਾਂ ਦੇ ਵਿੱਚ ਉਹ ਤਮਾਮ ਉਹ ਬੁੱਕਸ ਲਗਾਈਆਂ ਜਾਣ ਕਿ ਸਾਡੇ ਛੋਟੇ ਬੱਚਿਆਂ ਨੂੰ ਪਤਾ ਲੱਗ ਸਕੇ ਕਿ ਉਹ ਮੈਂ 9 6 ਸਾਲ ਤੇ 9 ਸਾਲ ਦੀ ਉਮਰ ਵਿੱਚ ਜਦੋਂ ਜਿੰਦਾ ਨੀਹਾਂ ਚਿਣਵਾ ਦਿੱਤਾ ਜਾਂਦਾ ਵਾ, ਤੇ ਉਹ ਇਤਿਹਾਸ ਤੇ ਉਹ ਬੱਚਿਆਂ ਦੇ ਵਿੱਚ ਦੁਬਾਰਾ ਉਹ ਚੀਜ਼ ਤੇ ਜੋਸ਼ ਅੱਜ ਨੂੰ ਦੇਖਣ ਨੂੰ ਨਹੀਂ ਮਿਲਦਾ, ਕਿਉਂਕਿ ਉਹ ਗੁਰੂ ਸਾਹਿਬ ਦੇ ਪਿਆਰੇ ਲਾਡਲੇ ਬੱਚੇ ਸੀਗੇ। ਮਾਂ ਤਾਂ ਅੱਜ ਨੂੰ ਆਪਣੇ ਬੱਚਿਆਂ ਨੂੰ ਕਲੇਜੇ ਤੋਂ ਦੂਰ ਨਹੀਂ ਕਰਦੀ, ਤੇ ਉਹਨਾਂ ਨੇ ਆਪਣੇ ਪੁੱਤ ਹੀ ਕੌਮ ਲਈ ਵਾਰ ਦਿੱਤੇ। Ludhiana ਕੈਮਰਾਮੈਨ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.